Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਜੀ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਆਪਾਂ ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਨਾਲ ਪ੍ਰੋਗਰਾਮ ਦੇ ਵਿੱਚ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਕਿ ਅੱਜ ਸੋਮਵਾਰ ਆ ਤੇ ਪਰਸੋਂ ਨੂੰ ਬੈਂਕ ਆਫ ਕੈਨੇਡਾ the meeting ਆ, ਉਹਦੇ ਵਿੱਚ ਡਿਸਾਈਡ ਕਰਨਾ ਇਹਨਾਂ ਨੇ ਕਿ ਜਿਹੜਾ ਇੰਟਰਸਟ ਰੇਟ ਆ ਉਹ ਵਧਾਉਣਾ, ਘਟਾਉਣਾ ਜਾਂ ਓਨਾ ਹੀ ਰੱਖਣਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਨਨਾਇਮੋ ਦੀ ਕਨਸਮਪਸ਼ਨ ਸਾਈਟ ਬੰਦ ਕਰਨ ਦੀ ਚਰਚਾ ਚੱਲ ਰਹੀ ਹੈ ਇਸ ਵੇਲੇ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਤੀਜਾ, ਕੈਨੇਡਾ ਦੇ ਵਿੱਚ ਜਿਹੜੀਆਂ ਪੇਨ ਕਿਲਰਸ ਨੇ, ਦਰਦ ਨਿਵਾਰਕ ਗੋਲੀਆਂ ਨੇ, ਉਹਨਾਂ ਦੀ ਕਹਿੰਦੇ ਕਮੀ ਚੱਲ ਰਹੀ ਆ। ਤੇ ਕੈਨੇਡਾ ਦੇ ਵਿੱਚ ਇੱਕ ਚੰਗੀ ਖਬਰ ਆ ਰਹੀ ਹੈ ਕਿ ਕਾਰਾਂ ਦੀ ਚੋਰੀ ਘਟ ਗਈ ਆ। ਬਹੁਤ ਬਹੁਤ ਚੋਰੀਆਂ ਹੋਈਆਂ, ਪਰ ਹੁਣ ਆਖਰਕਾਰ ਕਹਿੰਦੇ ਘਟ ਗਈ ਹੈ। ਤੇ ਆਖਰ ਦੇ ਵਿੱਚ ਸਰੀ ਪੁਲਿਸ ਤੇ ਸਰੀ ਦੀ ਮੇਅਰ ਬ੍ਰੈਂਡਾ ਲੌਕ ਦਾ ਜਿਹੜਾ ਰੌਲਾ ਰੱਪਾ ਆ, ਉਹ ਉਸੇ ਤਰ੍ਹਾਂ ਚੱਲ ਰਿਹਾ ਹੈ। ਤੇ ਹੁਣ ਪਤਾ ਲੱਗਿਆ ਕਿ ਜਿਹੜਾ ਮੇਅਰ ਦੁਆਰਾ ਕੀਤਾ ਗਿਆ ਵਿਰੋਧ ਸਰੀ ਪੁਲਿਸ ਦੀ ਜਿਹੜੀ ਟਰਾਂਜੀਸ਼ਨ ਦੇ ਵਿੱਚ ਅੜਿੱਕਾ ਬਣਿਆ ਤੇ ਜਿੰਨੀ ਟਾਈਮਲਾਈਨ ਉਹਨੇ ਦਿੱਤੀ ਸੀ, ਉਹ ਤੋਂ ਵੀ ਅੱਗੇ ਗੱਲ ਜਾ ਰਹੀ ਹੈ। ਪਹਿਲੀ ਗੱਲ ਜਿਹੜੀ ਅਸੀਂ ਤੁਹਾਡੇ ਨਾਲ ਅੱਜ ਪ੍ਰੋਗਰਾਮ ਵਿੱਚ ਸਾਂਝੀ ਕਰਨੀ ਹੈ, ਉਹ ਬੈਂਕ ਆਫ ਕੈਨੇਡਾ ਦੀ ਹੈ। ਸੋ ਆਹ ਇਸ ਹਫ਼ਤੇ ਬੁੱਧਵਾਰ ਨੂੰ ਮੀਟਿੰਗ ਆ ਬੈਂਕ ਆਫ ਕੈਨੇਡਾ ਦੀ। ਇਹਨਾਂ ਦਾ ਇੰਟਰਸਟ ਰੇਟ ਜਿਹੜਾ ਇਸ ਵੇਲੇ 2.75 ਆ ਤੇ ਨਿਗਾਹ ਲੋਕਾਂ ਦੀ ਇਹਦੇ ਉੱਤੇ ਟਿਕੀ ਆ ਵੀ ਕੀ Bank of Canada interest rate ਘਟਾਉਂਦੀ ਆ ਜਾਂ ਨਹੀਂ ਘਟਾਉਂਦੀ। ਮਾਹਰ ਕਹਿੰਦੇ ਨਹੀਂ ਘਟਾਉਣਾ ਇਹਨਾਂ ਨੇ, ਵਧਾਉਣਾ ਤਾਂ ਕੀ ਹੈ, ਚਲੋ ਵੀ ਇਹ ਘਟਾਉਂਦੇ ਨਹੀਂ ਤੇ ਇਹ ਇੰਨਾ ਹੀ ਰੱਖਣਗੇ 2.75 ਜਿੰਨਾ ਹੈਗਾ ਆ। ਕੁਝ ਲੋਕ ਹਾਲਾਂਕਿ ਕਹਿ ਰਹੇ ਕਿ ਸਰਪ੍ਰਾਈਜ਼ ਕੱਟ ਹੋ ਸਕਦਾ। ਇਕਨੋਮਿਸਟ, ਬਹੁਤੇ ਅਰਥ ਸ਼ਾਸਤਰੀ ਇਸ ਗੱਲ ਦੇ ਨਾਲ ਇੱਕਮਤ ਨੇ ਕਿ ਨਹੀਂ ਇਹਨਾਂ ਨੇ ਕੱਟਣਾ, ਕਿਉਂਕਿ ਇਕਨੋਮਿਕ ਅਨਸਰਟਨਟੀ ਬਹੁਤ, ਆਰਥਿਕ ਨਿਸ਼ਚਿਤਤਾ ਬਹੁਤ ਫੈਲੀ ਹੈ ਸਾਰੇ ਪਾਸੇ, ਖਾਸ ਕਰਕੇ ਅਮਰੀਕਾ ਦੇ ਨਾਲ ਪਤਾ ਨਹੀਂ ਕੁਝ ਲੱਗ ਰਿਹਾ ਵੀ ਇਹਦਾ ਕੱਲ੍ਹ ਨੂੰ ਬਣਨਾ ਕੀ ਆ, ਟੈਰਿਫ ਲੱਗਣੇ ਕੀ ਆ, ਜਿੰਨੇ ਲੱਗੇ ਉਹਦਾ ਅਸਰ ਕੀ ਹੋਣਾ, ਨੈਗੋਸ਼ੀਏਸ਼ਨ ਕਿੱਥੇ ਕੁ ਹੁੰਦੀ ਆ, ਡੀਲ ਕਿੱਥੇ ਕੁ ਬੈਠਦੀ ਆ ਇਹਨਾਂ ਦੀ ਆਪਸ ਦੇ ਵਿੱਚ। ਇਹ ਵੱਡਾ ਮਸਲਾ ਆ ਇਸ ਵੇਲੇ। ਪਰ ਦੂਜਾ ਇਹ ਕਹਿੰਦੇ ਆ ਵੀ ਕੁਛ ਜਿਹਨੂੰ ਕਹਿੰਦੇ ਹੁੰਦੇ ਆ ਕਿ ਇੱਕ ਸੁਖਦ ਹੈਰਾਨੀਜਨਕ ਖਬਰ ਵੀ ਆ ਸਕਦੀ ਹੈ। ਸੁਖਦ ਹੈਰਾਨੀਜਨਕ ਖਬਰ ਦਾ ਮਤਲਬ ਹੈ ਕਿ ਰੇਟ ਕੱਟ ਕਰ ਵੀ ਸਕਦੇ ਆ, ਪਰ ਆਸ ਨਾ ਬਹੁਤੀ ਰੱਖੋ, ਕਰਨੇ ਨਹੀਂ ਇਹਨਾਂ ਨੇ, ਬਹੁਤੀ ਸੰਭਾਵਨਾ ਇਹੀ ਹੈ, ਕਿਉਂਕਿ ਇੰਡੀਕੇਟਰ ਨੇ ਕੁਛ ਕੁਛ ਜਿਹੜੇ ਅਰਥ ਸ਼ਾਸਤਰੀ ਨੇ ਉਹ ਸਮਾਜ ਜਿਹੜੀ ਮਾਰਕੀਟ ਦੇ ਵਿੱਚ ਚੀਜ਼ਾਂ ਦੇਖ ਲੈਂਦੇ ਕਿ ਚੀਜ਼ਾਂ ਵਾਪਰ ਕੀ ਰਹੀਆਂ ਔਰ ਇਹਦੇ ਹਿਸਾਬ ਨਾਲ ਹੋਊਗਾ ਕੀ। ਜਿਹੜੀ ਇਹ ਮਹਿੰਗਾਈ ਹੈ ਇਸ ਵੇਲੇ 3% ਦੇ ਉੱਤੇ ਆ ਔਰ ਮਹਿੰਗਾਈ ਬੈਂਕ ਆਫ ਕੈਨੇਡਾ ਦੇ ਜਿਹੜੇ ਗੋਲ ਤੋਂ ਉੱਤੇ ਆ, ਇੰਨੀ ਨਹੀਂ ਚਾਹੀਦੀ। ਜਿਹੜੀ ਜੂਨ ਦੇ ਵਿੱਚ ਆ, ਉਹ ਜੂਨ ਦੀ ਜਿਹੜੀ ਜੌਬ ਮਾਰਕੀਟ ਦੀ ਰਿਪੋਰਟ ਆਈ ਸੀ, ਉਹ ਅਨਐਕਸਪੈਕਟਡਲੀ ਸਟਰੋਂਗ ਸੀ। ਮਤਲਬ 83,000 ਨਵੀਆਂ ਨੌਕਰੀਆਂ ਜੂਨ ਦੇ ਵਿੱਚ ਪੈਦਾ ਹੋਈਆਂ।
ਜਿਹੜੀ ਇਹ ਦੱਸਦੀ ਆ ਕਿ ਆਰਥਿਕਤਾ ਬਹੁਤ ਮਜ਼ਬੂਤ ਆ, ਜਾਂ ਬਹੁਤ ਮਜ਼ਬੂਤ ਨਹੀਂ ਤਾਂ ਜਿੰਨੀ ਕਹੀ ਜਾ ਰਹੀ ਉਹਦੇ ਤੋਂ ਜ਼ਿਆਦਾ ਮਜ਼ਬੂਤ ਆ। 83,000 ਨਵੀਆਂ ਨੌਕਰੀਆਂ ਪੈਦਾ ਹੋਣ ਦਾ ਮਤਲਬ। ਪਰ ਓਵਰਆਲ ਜੌਬ ਮਾਰਕੀਟ ਜਿਹੜੀ ਆ ਉਹ ਹਜੇ ਵੀ ਵੀਕ ਆ। ਅਨਐਮਪਲੋਇਮੈਂਟ 6.9% ਦੇ ਉੱਤੇ ਆ ਤੇ ਸਾਈਨ ਹੈਗੇ ਆ ਕਿ ਬਹੁਤ ਸਾਰੇ ਲੋਕ ਹਜੇ ਵੀ ਕੰਮ ਕਰਨ ਲੱਭਣ ਦੇ ਲਈ ਸਟਰਗਲ ਕਰ ਰਹੇ ਆ, ਕੰਮ ਲੱਭ ਨਹੀਂ ਰਿਹਾ। ਟੈਰਿਫ ਵੱਡੀ ਟਰਬਲ ਆ ਇਸ ਵੇਲੇ ਇਕਨੋਮੀ ਦੇ ਉੱਤੇ, ਜਿੰਨਾ ਅਸਰ ਟੈਰਿਫ ਦਾ ਆ। ਮਤਲਬ ਇੱਕ ਤੇ ਹੈਗਾ ਨਾ ਵੀ ਟੈਰਿਫ ਜਦੋਂ ਲੱਗਣੇ ਉਹਦਾ ਅਸਰ ਪੈਣਾ, ਉਹ ਤੋਂ ਪਹਿਲਾਂ ਜਿਹੜਾ ਡਰ ਆ, ਜਿਹੜਾ ਇਨਵੈਸਟਰ ਮਾਰਕੀਟ ਦੇ ਵਿੱਚੋਂ ਬਾਹਰ ਜਾਂਦਾ, ਉਹਨੇ ਮਤਲਬ ਲੋਕਾਂ ਦੀ ਬੱਸ ਕਰਾਈ ਪਈ ਆ ਇਸ ਵੇਲੇ। ਟ੍ਰੇਡ ਡਿਸਪਿਊਟ ਅਮਰੀਕਾ ਦੇ ਨਾਲ ਕੈਨੇਡੀਅਨ ਇਕਨੋਮੀ ਸ਼ਰਿੰਕ ਹੋ ਗਈ ਇਹਦੇ ਨਾਲ, ਤੇ ਉਹ ਹੋਰ ਹੋ ਜਾਣੀ ਹੈ ਜੇ ਟੈਰਿਫ ਲੱਗ ਗਿਆ ਹੋਰ ਤਾਂ। ਜਿਹੜੇ ਬਿਜ਼ਨੈਸਸ ਨੇ ਉਹ ਕੀਮਤਾਂ ਨਹੀਂ ਵਧਾ ਰਹੇ, ਕੰਪਨੀਆਂ ਜਿਹੜੀਆਂ ਨੇ ਉਹ ਜਿਹੜੀ ਹਾਈ ਕਾਸਟ ਆ, ਕੰਪਨੀ ਨੂੰ ਚੀਜ਼ ਮਹਿੰਗੀ ਪੈ ਰਹੀ ਆ, ਉਹਨੂੰ ਅਬਜ਼ੌਰਬ ਕਰੀ ਜਾਂਦੇ ਆ। ਅਬਜ਼ੌਰਬ ਕਰੀ ਜਾਂਦਾ ਮਤਲਬ ਆ ਕਿ ਉਹ ਕਸਟਮਰ ਤੇ ਨਹੀਂ ਪਾਸ ਕਰ ਰਹੇ ਉਸ ਚੀਜ਼ ਨੂੰ। ਕਰਨਾ ਤਾਂ ਸਿੱਧਾ ਚਾਹੀਦਾ ਵੀ ਜਿੰਨੀ ਕੰਪਨੀ ਨੂੰ ਚੀਜ਼ ਪਿੱਛੋਂ ਮਹਿੰਗੀ ਪਈ ਆ, ਉਹ ਉਨੀ ਚੀਜ਼ ਗਾਂਹ ਮਹਿੰਗੀ ਹੋ ਜਾਵੇ, ਪਰ ਜੇ ਉਹ ਚੀਜ਼ ਮਹਿੰਗੀ ਕਰ ਦਿੰਦੀ ਆ ਕੰਪਨੀ, ਲੋਕਾਂ ਨੇ ਲੈਣੀ ਨਹੀਂ ਆ। ਮਤਲਬ ਇਹ ਆ ਕਿ ਚੀਜ਼ਾਂ ਵਿਕਣੀਆਂ ਬੰਦ ਹੋ ਜਾਣੀਆਂ। ਇਸ ਕਰਕੇ ਫਿਲਹਾਲ ਉਹ ਜਿਹੜੀ ਕਹਿ ਲਓ ਕਿ ਜਿਹੜੇ ਬਿਜ਼ਨੈਸਸ ਨੇ ਉਹ ਉਸ ਵਾਧੇ ਨੂੰ ਆਪਣੇ ਤੇ ਸਹੀ ਜਾਂਦੇ, ਆਪ ਘਾਟਾ ਖਾਈ ਜਾਂਦੇ ਆ। ਘਾਟਾ ਖਾਈ ਜਾਂਦੇ ਮਤਲਬ ਪ੍ਰੋਫਿਟ ਓਨਾ ਨਹੀਂ ਕਮਾ ਰਹੇ ਜਿੰਨਾ ਉਹਨਾਂ ਨੂੰ ਹੋਣਾ ਚਾਹੀਦਾ ਹੈ। ਪਰ ultimately end of the day ਉਹ ਸਾਰੀ ਦੀ ਸਾਰੀ ਬੋਝ ਕਸਟਮਰ ਦੇ ਉੱਤੇ, ਉਹ ਸਾਰੇ ਦਾ ਸਾਰਾ ਪ੍ਰੈਸ਼ਰ ਕਸਟਮਰ ਦੇ ਉੱਤੇ ਆ ਜਾਣਾ ਹੈ। ਦੱਸਿਆ ਜਾ ਰਿਹਾ ਕਿ ਜਿਹੜੀ ਓਵਰਆਲ ਜਿਹੜਾ ਅੰਦਾਜ਼ਾ ਜਿਹਾ ਹੈਗਾ ਕਿ 2.75% ਦੇ ਉੱਤੇ ਵਿਆਜ ਦਰਾਂ ਹੁਣ ਹੈਗੀਆਂ ਆ ਤੇ ਇਹ ਦੋ ਕੱਟ ਹੋਰ ਇਸ ਸਾਲ ਦੇ ਵਿੱਚ ਲੱਗ ਸਕਦੇ, ਪਰ ਆਹ ਜਿਹੜਾ ਬੁੱਧਵਾਰ ਵਾਲਾ ਕੱਟ ਆ ਇਹ ਲੱਗਦਾ ਨਹੀਂ ਕਿ ਇਹ ਲੱਗੂਗਾ। ਸਤੰਬਰ ਦੇ ਵਿੱਚ ਦੱਸਦੇ ਆ ਕਿ ਅਗਲਾ ਕੱਟ ਸ਼ਾਇਦ ਇੱਕ ਲੱਗੇ। ਸਰਕਾਰ ਜਿਹੜੀ ਆ ਉਹ ਵੀ ਸਪੈਂਡ ਕਰ ਰਹੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਡਿਫੈਂਸ ਦੇ ਉੱਤੇ, ਇਨਫਰਾਸਟ੍ਰਕਚਰ ਦੇ ਉੱਤੇ ਵੀ ਕਿਸੇ ਨਾ ਕਿਸੇ ਤਰ੍ਹਾਂ ਇਕਨੋਮੀ ਨੂੰ ਸਪੋਰਟ ਮਿਲੇ, ਪਰ ਫਿਲਹਾਲ ਇੰਟਰਸਟ ਰੇਟ ਨਹੀਂ ਘਟਦੇ ਨਜ਼ਰ ਆ ਰਹੇ। ਰੌਲਾ ਇਹ ਹੈ ਕਿ ਲਗਾਤਾਰ ਇੰਟਰਸਟ ਰੇਟ ਘਟਾਏ ਇਹਨਾਂ ਨੇ, ਮਾਰਕੀਟ ਦੇ ਵਿੱਚ ਹਿਲਜੁਲ ਨਹੀਂ ਹੋ ਰਹੀ। ਜਿਹੜੀ ਅਨਸਰਟਨਟੀ ਆ, ਉਹ ਲੋਕ ਪੈਸਾ, ਇਨਵੈਸਟਰ ਪੈਸਾ ਨਹੀਂ ਕੱਢ ਰਿਹਾ, ਉਹਨੂੰ ਡਰ ਹੈ, ਉਹਨੂੰ ਲੱਗਦਾ ਨਹੀਂ ਕਿ ਕੱਲ੍ਹ ਨੂੰ ਬਣਨਾ ਕੀ ਹੈ, ਇਸ ਕਰਕੇ ਉਹ ਪੈਸਾ ਨਹੀਂ ਕੱਢ ਰਿਹਾ ਤੇ ਮਾਰਕੀਟ ਜਿਹੜੀ ਆ ਉਹ ਸਲੋ ਹੋਈ ਹੈ ਇਸ ਵੇਲੇ। ਅਗਲੀ ਗੱਲਬਾਤ ਨਨਾਇਮੋ ਸਿਟੀ ਕੌਂਸਲ ਬਾਰੇ। ਨਨਾਇਮੋ ਸਿਟੀ ਕੌਂਸਲ ਇਸ ਵੇਲੇ ਜਿਹੜੀ ਸਰਕਾਰ ਆ ਪ੍ਰੋਵਿੰਸ਼ੀਅਲ, ਉਹਨਾਂ ਦੇ ਇੱਕ ਕੌਂਸਲ ਮੈਂਬਰ ਨੇ ਇਆਨ ਥੋਪੇ। ਨਨਾਇਮੋ ਦੇ ਇਹ ਕੌਂਸਲ ਮੈਂਬਰ ਇੱਕ ਮੋਸ਼ਨ ਲੈ ਕੇ ਆ ਰਹੇ ਆ ਜਿਹੜਾ ਪ੍ਰੋਵਿੰਸ ਸਰਕਾਰ ਨੂੰ ਇਹ ਕਹਿ ਰਿਹਾ ਆ, ਪ੍ਰੋਵਿੰਸ ਨੂੰ ਇਹ ਕਹਿ ਰਿਹਾ ਆ ਕਿ ਜਿਹੜੀ ਓਵਰਡੋਜ਼ ਪ੍ਰੀਵੈਂਸ਼ਨ ਸਾਈਟ ਆ ਉੱਥੇ ਐਲਬਰਟ ਸਟਰੀਟ ਦੇ ਉੱਤੇ, ਇਹਨੂੰ ਬੰਦ ਕਰ ਦਿੱਤਾ ਜਾਵੇ। ਸੋ ਇਹ ਮਾਮਲਾ ਕਾਫੀ ਚਰਚਾ ਦੇ ਵਿੱਚ ਆ। ਇਹ ਜਿਹੜੀ ਸਾਈਟ ਆ ਸਿਟੀ ਹਾਲ ਦੇ ਨੇੜੇ ਆ।
Overdose prevention centre Nanaimo city hall ਦੇ ਬਿਲਕੁਲ ਨੇੜੇ ਆ, ਜਿਹਨੇ ਇਹ ਚਿੰਤਾ ਪੈਦਾ ਕੀਤੀ ਆ। ਜਿਹੜੇ ਨੇੜੇ ਰਹਿੰਦੇ ਲੋਕ ਨੇ, ਉਹ ਚਿੰਤਤ ਨੇ ਸੇਫਟੀ ਨੂੰ ਲੈ ਕੇ। ਕੁਝ ਜਿਹੜੇ ਰੈਜ਼ੀਡੈਂਟਸ ਨੇ ਉੱਥੇ ਨੇੜੇ ਰਹਿਣ ਵਾਲੇ, ਉਹ ਕਹਿੰਦੇ ਕਿ ਸਿਟੀ ਸਟਾਫ ਵੀ ਉਹਨਾਂ ਦੇ ਨਾਲ ਹੀ ਆ। ਉਹ ਕਹਿ ਰਹੇ ਆ ਕਿ ਇਹਨੇ ਬਹੁਤ ਸਾਰਾ ਡਿਸਆਰਡਰ ਕ੍ਰੀਏਟ ਕੀਤਾ ਹੈ, ਵਾਇਲੈਂਸ ਕ੍ਰੀਏਟ ਕੀਤੀ ਹੈ, ਸੇਫਟੀ ਇਸ਼ੂ ਕ੍ਰੀਏਟ ਕੀਤੇ ਆ ਏਰੀਏ ਦੇ ਵਿੱਚ। ਸੋ ਜਿਹੜਾ ਉੱਥੇ ਫੈਂਸ ਬਣਾਈ ਹੈ ਉਹਦੇ ਦੁਆਲੇ ਇਹਨਾਂ ਨੇ, ਸਿਟੀ ਸਟਾਫ ਨੇ ਬਹੁਤ ਕਹਿ ਲਓ ਕਿ ਸੁਜੈਸਟ ਕੀਤਾ ਵੀ ਉੱਥੇ ਫੈਂਸ ਬਣਾਈ ਜਾਵੇ। ਇਹਨਾਂ ਨੇ ਕਿਹਾ ਕਿ 1.8 ਮੀਟਰ ਉੱਚੀ ਫੈਂਸ ਬਣਾ ਦਿਓ ਤਾਂ ਕਿ ਸਿਟੀ ਹਾਲ ਪ੍ਰੋਟੈਕਟ ਹੋ ਜਾਵੇ, ਜਿਹੜੇ ਨੇੜੇ ਦੀਆਂ ਪ੍ਰੋਬਲਮਸ ਹੈਗੀਆਂ, ਪਰ ਕੌਂਸਲ ਨੇ ਇਸ ਗੱਲ ਨੂੰ ਅਪਰੂਵ ਨਹੀਂ ਕੀਤਾ। ਮੇਅਰ ਇਹਦੇ ਬਾਰੇ ਅਨਸ਼ੋਰ ਆ। ਉਹ ਕਹਿੰਦੇ ਵੀ ਪਹਿਲਾਂ ਤੇ ਕੈਲਕੂਲੇਟ ਕਰ ਲਓ ਵੀ ਜਿਹੜੀਆਂ ਇਹ ਡਰੱਗ ਪ੍ਰੀਵੈਂਸ਼ਨ ਸਾਈਟਸ ਨੇ, ਇਹਨਾਂ ਦੇ ਨਾਲ ਜ਼ਿੰਦਗੀਆਂ ਬਹੁਤ ਬਚਦੀਆਂ। ਡਰੱਗ ਪ੍ਰੀਵੈਂਸ਼ਨ ਸਾਈਟ ਦਾ ਮਤਲਬ ਕੀ ਆ ਕਿ ਜੇ ਕਿਸੇ ਬੰਦੇ ਨੇ ਕੋਈ ਨਸ਼ਾ ਕਰਨਾ ਆ, ਬਜਾਏ ਇਹਦੇ ਕਿ ਉਹ ਨਸ਼ਾ ਕਿਤੇ ਹੋਰ ਕਰੇ ਜਾਂ ਬਾਹਰ ਕਰੇ, ਉਹ ਇੱਥੇ ਆ ਕੇ ਨਸ਼ਾ ਕਰ ਲਵੇ। ਉਹਦਾ ਨਸ਼ਾ ਕਰਨਾ ਤੇ ਮਾੜੀ ਗੱਲ ਆ ਵੈਸੇ, ਪਰ ਉਹਦਾ ਫਾਇਦਾ ਕੀ ਹੋਊਗਾ ਕਿ ਜੇ ਉਹ ਵੱਧ ਨਸ਼ਾ ਹੋ ਜਾਂਦਾ ਉਹਨੂੰ, ਤਾਂ ਉਹ ਘੱਟੋ ਘੱਟ ਉੱਥੇ ਉਹ ਸਾਰਾ ਜਿਹੜਾ, ਕਿਉਂਕਿ ਉਹਨੂੰ ਮੋਨੀਟਰ ਕੀਤਾ ਜਾਂਦਾ, ਉਹਨੂੰ ਬਚਾ ਲਿਆ ਜਾਊਗਾ ਤੇ ਇਹ ਬਹੁਤ ਸਾਰੀਆਂ ਜ਼ਿੰਦਗੀਆਂ ਇੱਥੋਂ ਬਚਦੀਆਂ ਆ। ਸੋ ਇਹ ਜਿਹੜਾ ਡਿਸੀਜਨ ਹੋਣ ਦੀ ਬਜਾਏ ਕੌਂਸਲ ਜਿਹੜਾ ਇਹਦੇ ਉੱਤੇ ਵੋਟ ਅੱਜ ਉਹਨੂੰ ਡਿਲੇ ਵੀ ਕਰ ਸਕਦੀ ਹੈ ਕਿ ਲੋਕ ਵੀ ਉਹਦੇ ਵਿੱਚ ਆਪਣੀ ਰਾਏ ਦੇ ਸਕਣ। ਜਿਹੜੇ ਲੋਕ ਨੇ, ਉਹਨਾਂ ਨੂੰ ਹਜੇ ਪਤਾ ਨਹੀਂ ਵੀ ਇਹ ਸਾਈਟ ਦਾ ਮਤਲਬ ਕੀ ਹੈ ਜਾਂ ਇਹਦੀ ਇਫੈਕਟਿਵਨੈਸ ਕੀ ਆ, ਕਿਉਂ ਇਹਦਾ ਫਾਇਦਾ ਹੋ ਰਿਹਾ ਆ। ਬਹੁਤ ਵੱਡੇ ਇਸ਼ੂਸ ਆ ਜਿਹੜੇ ਡਰੱਗ ਯੂਜ਼ ਦੇ ਸਟਰੀਟਸ ਦੇ ਉੱਤੇ ਸਾਹਮਣੇ ਆਉਂਦੇ ਆ। ਮੋਸ਼ਨ ਇਹ ਦੱਸਦਾ ਆ ਕਿ ਜਿਹੜੀ ਐਡਿਕਸ਼ਨ ਤੇ ਸਟਰੀਟ ਡਿਸਆਰਡਰ ਨਨਾਇਮੋ ਦੇ ਵਿੱਚ ਹੋਇਆ ਆ, ਉਹਨੂੰ ਕਿੱਦਾਂ ਸਾਂਭਿਆ ਜਾਣਾ ਚਾਹੀਦਾ। ਮੇਅਰ ਕਹਿੰਦੇ ਆ ਕਿ ਭਾਵੇਂ ਜਿਹੜਾ ਹੈਗਾ ਆ ਇਹ ਸਮਾਂ ਟਫ ਆ, ਕਿ ਜਿਹੜਾ ਸਾਨੂੰ ਪੈਸਾ ਕਿਤੇ ਹੋਰ ਲਾਉਣਾ ਚਾਹੀਦਾ ਜਿੱਥੇ ਜ਼ਿਆਦਾ ਜ਼ਰੂਰਤ ਆ ਇਹਦੀ। ਸੋ ਫਾਈਨਲ ਡਿਸੀਜਨ ਹਜੇ ਤੱਕ ਨਹੀਂ ਹੋਇਆ, ਪਰ ਇੱਥੇ ਮਹੱਤਵਪੂਰਨ ਗੱਲ ਇਹ ਆ, ਇਸ ਵੇਲੇ ਜਿਹੜੀਆਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਪੂਰੇ BC ਦੇ ਵਿੱਚ ਜਿਹੜੀਆਂ ਸੁਪਰਵਾਈਜ਼ਡ ਕਨਸਮਪਸ਼ਨ ਸਾਈਟਸ ਨੇ, ਉਹ 58 ਨੇ ਤੇ 9 ਜਿਹੜੀਆਂ ਉਹ ਹਸਪੀਟਲਸ ਦੇ ਵਿੱਚ ਆ ਤੇ ਟੋਟਲ 58 ਫੈਸਿਲਿਟੀਜ਼ ਮਤਲਬ ਪੂਰੇ ਪ੍ਰੋਵਿੰਸ ਦੇ ਵਿੱਚ ਇਸ ਵੇਲੇ ਨੇ। ਇਹਨਾਂ ਦਾ ਜੀਵਨ ਬਚਾਉਣ ਦੇ ਵਿੱਚ ਬਹੁਤ ਵੱਡਾ ਰੋਲ ਆ। 2019 ਤੋਂ ਲੈ ਕੇ ਹੁਣ ਤੱਕ ਜਾਣੀ ਮੋਟੇ ਜਿਹੇ ਹਿਸਾਬ ਦੇ ਨਾਲ ਇਹਨਾਂ ਨੇ 12-13 ਹਜ਼ਾਰ ਬੰਦਿਆਂ ਦੀ ਜ਼ਿੰਦਗੀ ਬਚਾਈ ਆ। ਯੂਜ਼ ਬਹੁਤ ਕੀਤੀਆਂ ਜਾਂਦੀਆਂ। 18 ਤੋਂ ਲੈ ਕੇ 22 ਤੱਕ ਜਿਹੜੇ OPS ਜਾਂ ਆਪਣੇ SCS ਆ, ਇਹਨਾਂ ਦੇ ਕੋਲ 5.6 ਮਿਲੀਅਨ ਵਿਜ਼ਿਟ ਹੋਈਆਂ।
ਤੇ ਰੋਜ਼ ਮਤਲਬ ਐਵਰੇਜ 2700 ਵਿਜ਼ਿਟ ਜਿਹੜੀ 23 ਦੇ ਵਿੱਚ ਹੋਈ ਹੈ। ਤੁਸੀਂ ਦੇਖ ਲਓ ਵੀ ਕਿੰਨੇ ਲੋਕ ਇੱਥੇ ਆਉਂਦੇ ਆ ਤੇ ਕਿੰਨੀ ਉਹਨਾਂ ਦੀ ਜਾਨ ਬਚਦੀ ਆ। ਬਹੁਤੀਆਂ ਇਹ ਅਰਬਨ ਏਰੀਆ ਦੇ ਵਿੱਚ ਹੁੰਦੀਆਂ ਤੇ ਇਹਦੀ ਜਿਹੜੀ ਇਫੈਕਟਿਵ ਤੇ ਕਾਸਟ ਇਫੈਕਟਿਵ ਆ, ਸਟੱਡੀ ਦੱਸਦੀ ਆ ਕਿ 230 ਮੌਤਾਂ ਜਿਹੜੀਆਂ ਨੇ ਉਹ 20 ਮਹੀਨਿਆਂ ਦੇ ਵਿੱਚ ਇਹ ਬਚਾਈਆਂ ਗਈਆਂ, ਪਰ ਇਹ ਨਨਾਇਮੋ ਵਾਲੀ ਬਾਰੇ ਇਸ ਵੇਲੇ ਰੌਲਾ ਪੈ ਰਿਹਾ। ਅਗਲੀ ਗੱਲਬਾਤ ਪੇਨ ਕਿਲਰਸ ਬਾਰੇ। ਪੇਨ ਕਿਲਰ ਦੀ ਕਹਿੰਦੇ ਸਪਲਾਈ ਸ਼ਾਰਟ ਆ। ਕੈਨੇਡਾ ਦੇ ਵਿੱਚ ਸ਼ਾਰਟੇਜ ਜਿਹੜੀ ਹੋ ਰਹੀ ਆ ਪੇਨ ਮੈਡੀਸਨ, ਜਿਵੇਂ ਆਪਣੇ ਜਿਹੜੀ ਪਰਕੋਸੈਟ ਆ ਜਾਂ ਟਾਈਲਨਲ 3 ਆ, ਜਿਨ੍ਹਾਂ ਦੇ ਵਿੱਚ ਐਸੀਟਾਮੀਨੋਫਿਨ ਕੋਡੀਨ ਦੇ ਨਾਲ ਜਾਂ ਆਕਸੀਕੋਡੋਨ ਦੇ ਨਾਲ ਹੁੰਦਾ, ਜਿਵੇਂ ਟਾਈਨੋ 3 ਦੇ ਵਿੱਚ ਜਿਹੜਾ ਮੋਲੀਕਿਊਲ ਆ, ਜਿਹੜਾ ਸਾਲਟ ਆ, ਉਹਨਾਂ ਪੇਨ ਕਿਲਰ ਦੀ ਸ਼ਾਰਟ ਸਪਲਾਈ ਚੱਲ ਰਹੀ ਹੈ। ਹਾਲਾਂਕਿ ਪ੍ਰਸਕ੍ਰਿਪਸ਼ਨ ਦੇ ਨਾਲ ਮਿਲਦੀਆਂ, ਉੱਦਾਂ ਤੁਸੀਂ ਓਵਰ ਦਾ ਕਾਊਂਟਰ ਨਹੀਂ ਇਹ ਹੁੰਦੀਆਂ। ਹੈਲਥ ਕੈਨੇਡਾ ਨੇ ਇਹ ਅਨਾਉਂਸ ਕਰ ਦਿੱਤੀ ਹੈ ਇਹਦੀ ਸ਼ਾਰਟੇਜ ਔਰ ਇਹਦਾ ਪੇਸ਼ੈਂਟ ਦੇ ਉੱਤੇ ਆ ਸਮਰ ਦੇ ਵਿੱਚ ਪੂਰੇ ਕੈਨੇਡਾ ਦੇ ਵਿੱਚ ਹੀ ਅਸਰ ਪੈਣ ਦੀ ਸੰਭਾਵਨਾ ਹੈ, ਕਿਉਂਕਿ ਮੈਨੂਫੈਕਚਰਿੰਗ ਪ੍ਰੋਬਲਮ ਆ। ਕਾਰਨ ਇਹਦਾ ਇਹ ਦੱਸਿਆ ਜਾ ਰਿਹਾ, ਇੱਕ ਵੱਡੀ ਮੇਜਰ ਡਰੱਗ ਕੰਪਨੀ, ਉਹਨਾਂ ਦੇ ਕੋਲ ਇਸ਼ੂ ਆਇਆ, ਦੂਜੀਆਂ ਕੰਪਨੀਆਂ ਜਿਹੜੀਆਂ ਉਹ ਐਕਸਟਰਾ ਡਿਮਾਂਡ ਨੂੰ ਪੂਰੀ ਨਹੀਂ ਕਰ ਸਕਦੀਆਂ ਤੇ ਇਸ ਕਰਕੇ ਜਿਹੜੀ ਕਮੀ ਇਹ ਦੱਸੀ ਜਾ ਰਹੀ ਹੈ। ਅਸਲ 'ਚ ਐਗਜ਼ੈਕਟ ਰੀਜ਼ਨ ਨਹੀਂ ਇਹਦਾ ਦੱਸਿਆ ਕਿ ਅਸਲ ਕਾਰਨ ਕੀ ਹੈ। ਡਰੱਗ ਮੇਕਰਸ ਨੂੰ ਸ਼ਾਰਟੇਜ ਰਿਪੋਰਟ ਕਰਨੀ ਪੈਂਦੀ ਆ, ਪਰ ਉਹ ਸ਼ਾਰਟੇਜ ਰਿਪੋਰਟ ਕਰਨੀ ਜ਼ਰੂਰੀ ਹੁੰਦੀ ਆ, ਪਰ ਇਹ ਜ਼ਰੂਰੀ ਨਹੀਂ ਹੁੰਦਾ ਵੀ ਉਹ ਰੀਜ਼ਨ ਵੀ ਦੱਸਣ ਕਿ ਸ਼ਾਰਟੇਜ ਜਾਂ ਮਤਲਬ ਡਿਟੇਲਡ ਰੀਜ਼ਨ ਨਹੀਂ ਦੱਸਦੇ, ਉਹ ਇਹਦੇ ਵਿੱਚੋਂ ਨਹੀਂ ਦੱਸਿਆ ਗਿਆ। ਪਰ ਇੱਕ ਤਾਂ ਇਹ ਦੱਸਿਆ ਆ ਕਿ ਇਹ ਟੋਟਲ ਨਹੀਂ ਹੈ ਕਿ ਮੈਡੀਸਨ ਖਤਮ ਹੋ ਜੂਗੀ। ਐਕਸਪਰਟ ਇਹ ਕਹਿੰਦੇ ਆ ਕਿ ਸ਼ਾਰਟੇਜ ਦਾ ਮਤਲਬ ਆ ਸਪਲਾਈ ਘੱਟ ਹੋਊਗੀ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਪੇਨ ਕਿਲਰ ਜਿਹੜੀਆਂ ਉਹ ਡਿਸਅਪੀਅਰ ਹੀ ਹੋ ਜਾਣਗੀਆਂ ਜਾਂ ਖਤਮ ਹੋ ਜਾਣਗੀਆਂ ਜਾਂ ਮਿਲਣੀਆਂ ਹੀ ਨਹੀਂ। ਇਹ ਸ਼ਾਰਟੇਜ ਅਗਸਤ ਤੱਕ ਜਾਂ ਅਗਸਤ ਤੋਂ ਥੋੜ੍ਹਾ ਜਿਹਾ ਅੱਗੇ ਤੱਕ ਜਾ ਸਕਦੀ ਆ। ਹਫ਼ਤੇ ਲੱਗ ਸਕਦੇ ਆ, ਮਹੀਨਾ ਵੀ ਲੱਗ ਸਕਦਾ ਕਿ ਸਪਲਾਈ ਨਾਰਮਲ ਉੱਥੇ ਆਵੇ। ਜਿਹੜੇ ਲੋਕਾਂ ਦੇ ਉੱਤੇ ਜ਼ਿਆਦਾ ਅਸਰ ਪੈਣਾ ਆ ਜਾਂ ਜਿਹੜੇ ਲੋਕ ਮਤਲਬ ਇੱਕਦਮ ਦਰਦ ਹੁੰਦਾ ਜਿੱਦਾਂ ਸਰਜਰੀ ਤੋਂ ਬਾਅਦ ਜਾਂ ਡੈਂਟਲ ਪੇਨ ਆ, ਉਹਨਾਂ ਦੇ ਉੱਤੇ ਅਸਰ ਪਊਗਾ। ਦੂਜਾ ਕੋਈ ਕ੍ਰੋਨਿਕ ਪੇਨ ਆ, ਜਿਵੇਂ ਕਿਸੇ ਨੂੰ ਗਠੀਆ, ਆਰਥਰਾਈਟਸ ਆ ਜਾਂ ਬੜਾ ਉਹ ਇਹਨਾਂ ਦੇ ਉੱਤੇ ਰਿਲਾਈ ਕਰਦਾ, ਉਹਦੇ ਉੱਤੇ ਅਸਰ ਪੈ ਸਕਦਾ। ਪਰ ਇਹਦੇ ਨਾਲ ਹੀ ਉਹ ਕਹਿੰਦੇ ਦੂਜੀਆਂ ਆਪਸ਼ਨਸ ਅਵੇਲੇਬਲ ਨੇ। ਡਾਕਟਰ ਜਾਂ ਫਾਰਮੇਸੀਜ਼ ਪੇਸ਼ੈਂਟ ਦੀ ਹੈਲਪ ਕਰ ਸਕਦੇ ਆ ਕਿ ਨਾਨ ਓਪੀਓਇਡ ਜਿਹੜੀਆਂ ਮੈਡੀਸਿਨਸ ਨੇ ਉਹ ਦੇ ਸਕਦੇ ਆ, ਪਰ ਇਹ ਆ ਕਿ ਦਵਾਈ ਆਪਣੇ ਆਪ ਨਾ ਲਓ ਆਪਣੀ ਮਰਜ਼ੀ ਨਾਲ। ਪੇਸ਼ੈਂਟ ਜਿਹੜੇ ਆ ਉਹਨਾਂ ਨੂੰ ਇੱਕਦਮ ਕੁਇਟ ਨਹੀਂ ਕਰ ਜਾਣਾ ਚਾਹੀਦਾ ਤੇ ਫਾਰਮੇਸੀਜ਼ ਜਿਹੜੇ ਨੇ ਉਹ ਹੌਲੀ ਹੌਲੀ ਇਹਨੂੰ ਸਲੋ ਡਾਊਨ ਕਰ ਸਕਦੇ ਆ। ਤੇ ਦੂਜਾ ਇਹ ਆ ਕਿ ਡਾਕਟਰ ਦੇ ਨਾਲ ਜਾਂ ਫਾਰਮਾਸਿਸਟ ਦੇ ਨਾਲ ਆਪਣੇ ਗੱਲ ਕਰੋ, ਉਹ ਇਸ ਗੱਲ ਬਾਰੇ ਜ਼ਿਆਦਾ ਤੁਹਾਨੂੰ ਦੱਸ ਸਕਦੇ ਆ। ਇੱਕ ਨਵੀਂ ਗੱਲ ਨਹੀਂ ਹੈ, ਟਾਇਲਨੋਲ ਜਾਂ ਜਿਹੜੀ ਬੱਚਿਆਂ ਦੀ ਪੇਨ ਮੈਡੀਕੇਸ਼ਨ ਆ, ਇਹ ਆ 22-23 ਦੇ ਵਿੱਚ ਬਹੁਤ ਸ਼ੋਰਟ ਹੋਈ ਆ। ਮੇਜਰ ਸ਼ਾਰਟੇਜ ਸੀਗੀ ਬੱਚਿਆਂ ਦੀ ਐਸੀਟਾਮੀਨੋਫਿਨ ਤੇ ਆਈਬੂਪ੍ਰੋਫਨ ਜਿਹੜੀ ਕੋਵਿਡ-19 ਦੇ ਫਲੂ ਸੀਜ਼ਨ ਤੋਂ ਬਾਅਦ, ਕਿਉਂਕਿ ਡਿਮਾਂਡ ਬਹੁਤ ਵੱਧ ਗਈ ਸੀ। ਜਿਹੜੀ ਓਪੀਓਇਡ ਮੈਡੀਸਨ ਦੀ ਸ਼ਾਰਟੇਜ ਰਹੀ ਆ 5 ਸਾਲ ਪਹਿਲਾਂ, 5-6 ਸਾਲ, 18-19 ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਹਾਈਡਰੋਮੋਰਫਿਨ ਜਾਂ ਮੋਰਫਿਨ ਸੀ ਕੈਨੇਡਾ ਦੇ ਵਿੱਚ, ਉਹਦੀ ਸ਼ਾਰਟੇਜ ਹੋ ਗਈ ਸੀ। ਉੱਥੇ ਵੀ ਮੈਨੂਫੈਕਚਰਿੰਗ ਦਾ ਡਿਲੇ ਸੀ, ਉਹ ਇੱਕ ਵੱਡਾ ਕਾਰਨ ਇਹਦੇ ਵਿੱਚ ਉਸ ਵੇਲੇ ਵੀ ਬਣਿਆ ਸੀ। ਅਗਲੀ ਗੱਲਬਾਤ ਕਾਰਾਂ ਦੀ ਚੋਰੀ ਬਾਰੇ। ਚੰਗੀ ਖਬਰ ਇਹ ਆ ਕਿ ਕੈਨੇਡਾ ਦੇ ਵਿੱਚ ਕਾਰਾਂ ਦੀ ਚੋਰੀ ਘਟ ਗਈ ਆ। 2025 ਦੇ ਵਿੱਚ ਜਿਹੜਾ ਪਹਿਲਾ ਅੱਧ ਆ, ਆਟੋ ਥੈਫਟ 19% ਘਟ ਗਿਆ ਆ, ਜੇ ਇਹਦਾ ਮੁਕਾਬਲਾ ਪਿਛਲੇ ਸਾਲ 2024 ਦੇ ਨਾਲ ਕੀਤਾ ਜਾਵੇ। 23,000 ਕਾਰਾਂ ਚੋਰੀ ਹੋਈਆਂ। ਇਹ ਨੰਬਰ ਜਿਹੜਾ ਆ ਲਾਸਟ ਈਅਰ ਨਾਲੋਂ ਘੱਟ ਆ ਕਿ ਸਿਚੁਏਸ਼ਨ ਕਿਸੇ ਨਾ ਕਿਸੇ ਤਰ੍ਹਾਂ ਇੰਪਰੂਵ ਹੋ ਰਹੀ ਆ। ਜ਼ਿਆਦਾ ਚੋਰੀਆਂ ਹੁੰਦੀਆਂ ਸੀ ਅੰਟੈਰੀਓ ਤੇ ਕੁਬੈਕ ਦੇ ਵਿੱਚ, ਉੱਥੇ ਵੱਡੀ ਇਹਦੇ ਵਿੱਚ ਰੋਕ ਪਈ ਆ, ਵੱਡੀ ਕਮੀ ਆਈ ਆ। ਅੰਟੈਰੀਓ 25.9% ਥੱਲੇ ਨੂੰ ਗਈਆਂ, ਕੁਬੈਕ ਦੇ ਵਿੱਚ 22.2% ਥੱਲੇ ਨੂੰ ਗਈਆਂ। ਜਿਹੜੇ ਦੂਜੇ ਏਰੀਏ ਜਿਵੇਂ ਅਟਲਾਂਟਿਕ ਆ ਜਾਂ ਵੈਸਟਰਨ ਕੈਨੇਡਾ, ਉੱਥੇ 9%, ਅਲਬਰਟਾ ਦੇ ਵਿੱਚ 12.5% ਡਾਊਨ ਗਈਆਂ। ਡਾਊਨ ਕਿਉਂ ਗਈਆਂ? ਐਕਸਪਰਟ ਕਹਿੰਦੇ ਕਿਉਂਕਿ ਹੁਣ ਟੀਮ ਵਰਕ ਕੀਤਾ ਪੁਲਿਸ ਨੇ, ਸਰਕਾਰ ਨੇ ਤੇ ਪਬਲਿਕ ਅਵੇਅਰਨੈਸ ਨੇ, ਇਕੱਠੇ ਹੋ ਕੇ ਇਹਨਾਂ ਨੇ ਕੰਮ ਕੀਤਾ ਤੇ ਤਾਂ ਜਿਹੜੀਆਂ ਕਾਰਾਂ ਦੀ ਚੋਰੀ ਘਟੀ ਆ। ਜਿਹੜੇ ਹਾਈ ਰਿਸਕ ਏਰੀਆ ਆ, ਉਹਨਾਂ ਦੇ ਵਿੱਚ ਪੁਲਿਸ ਦੀ ਐਕਟੀਵਿਟੀ ਵਧਾ ਦਿੱਤੀ ਇਹਨਾਂ ਨੇ। ਅੰਟੈਰੀਓ ਦੇ ਵਿੱਚ, ਕੁਬੈਕ ਦੇ ਵਿੱਚ ਜਿਹੜੀ ਸਪੈਸ਼ਲ ਪੁਲਿਸ ਯੂਨਿਟ ਆ, ਜਿਹੜੀ ਫੋਕਸ ਹੀ ਇਸ ਗੱਲ ਦੇ ਉੱਤੇ ਕਰ ਰਹੀ ਆ ਕਿ ਜਿਹੜਾ ਵਹੀਕਲ ਥੈਫਟ ਆ, ਇਹਨੂੰ ਕਿੱਦਾਂ ਰੋਕਿਆ ਜਾ ਸਕਦਾ। ਅਲਬਰਟਾ ਦੇ ਵਿੱਚ ਜੇ ਪਰ ਪਰਸਨ ਦੇਖਿਆ ਜਾਵੇ ਤਾਂ ਸਭ ਤੋਂ ਜ਼ਿਆਦਾ ਚੋਰੀਆਂ ਆ। ਅੰਟੈਰੀਓ ਦੇ ਵਿੱਚ ਜ਼ਿਆਦਾ ਥੈਫਟ, ਅੰਟੈਰੀਓ 'ਚ ਟੋਟਲ ਚੋਰੀਆਂ ਜ਼ਿਆਦਾ ਹੋਈਆਂ, ਪਰ ਜੇ ਜਨਸੰਖਿਆ ਦੇ ਹਿਸਾਬ ਨਾਲ ਪਰ ਹੈੱਡ ਗਿਣਨਾ ਹੋਵੇ ਤੇ ਉੱਥੇ ਅਲਬਰਟਾ ਜਿਹੜੀ ਆ, ਉਹਦਾ ਨੰਬਰ ਜ਼ਿਆਦਾ ਉੱਤੇ ਆ। ਜਿਹੜੇ ਦੂਜੀ ਇੱਕ ਤੇ ਚੋਰੀਆਂ ਘਟ ਗਈਆਂ, ਦੂਜੀ ਚੰਗੀ ਗੱਲ ਇਹ ਹੋਈ ਆ ਕਿ ਜਿਹੜੀਆਂ ਕਹਿ ਲਓ ਕਿ ਲੱਭੇ ਗਏ ਆ, ਉਹਨਾਂ ਦੀ ਗਿਣਤੀ ਵੱਧ ਗਈ ਆ। ਰਿਕਵਰੀ ਰੇਟ ਜਿਹੜੇ ਚੋਰੀ ਹੋਏ ਸੀ, 56.5% ਆ ਤੇ ਇਹ ਕਾਫੀ ਜ਼ਿਆਦਾ ਚੰਗਾ ਆ। ਹਜੇ ਵੀ ਜਿਹੜੀ ਆਟੋ ਥੈਫਟ ਦੇ ਨਾਲ ਇੰਸ਼ੋਰੈਂਸ ਦੇ ਉੱਤੇ ਅਸਰ ਪੈ ਰਿਹਾ। ਇੰਸ਼ੋਰੈਂਸ ਰੇਟ ਹਜੇ ਵੀ ਹਾਈ ਨੇ, ਕਿਉਂਕਿ ਜਿਹੜੀ ਇਨਫਲੇਸ਼ਨ ਆ ਜਾਂ ਪਾਰਟ ਸ਼ਾਰਟੇਜ ਜਾਂ ਰਿਪੇਅਰ ਆ ਜਾਂ ਲੀਗਲ ਕਾਸਟ ਆ, ਉਹ ਵੀ ਇੱਕ ਕਾਰਨ ਹੈਗਾ, ਪਰ ਉਹਦੇ ਵਿੱਚ ਜਿਹੜਾ ਆਟੋ ਥੈਫਟ ਆ, ਇਹ ਵੀ ਇੱਕ ਕਾਰਨ ਆ, ਕਾਰਾਂ ਦੀ ਚੋਰੀ ਵੀ ਇੱਕ ਕਾਰਨ ਆ। ਜਿਹੜੇ ਹੈਗੇ ਆ ਕਿ ਦੱਸ ਰਹੇ ਆ, ਜਿਹੜੇ ਐਕਸਪਰਟ ਦੱਸ ਰਹੇ ਆ ਕਿ ਸਾਡੀ ਲੜਾਈ ਹਜੇ ਵੀ ਮੁੱਕੀ ਨਹੀਂ ਆ, ਪਰ ਇੱਕ ਇਹ ਆ ਕਿ ਜਿੰਨਾ ਪਹਿਲਾਂ ਵੱਧ ਰਿਹਾ ਸੀ ਇਹ ਹੁਣ ਵਧਣ ਦੀ ਬਜਾਏ ਘਟਣਾ ਸ਼ੁਰੂ ਹੋ ਗਿਆ ਹੈ ਤੇ ਹੌਲੀ ਹੌਲੀ ਆਸ ਆ ਕਿ ਇਹਦੇ ਉੱਤੇ ਕਾਬੂ ਪਾ ਲਿਆ ਜਾਏਗਾ।
ਅਗਲੀ ਗੱਲਬਾਤ ਸਰੀ ਤੋਂ ਆ। ਸਰੀ ਆਪਾਂ ਜਾਣਦੇ ਹਾਂ ਕਿ RCMP ਤੋਂ ਸਿਟੀ ਪੁਲਿਸ ਫੋਰਸ ਦੇ ਵਿੱਚ ਸਵਿਚ ਕਰ ਰਹੀ ਹੈ। ਜਿਹੜੀ ਸਿਟੀ ਆ ਉਹ ਰਿਪਲੇਸ ਕਰ ਰਹੀ ਹੈ RCMP ਨੂੰ ਸਰੀ ਪੁਲਿਸ ਸਰਵਿਸ ਦੇ ਨਾਲ, ਯਾਨੀ ਕਿ SPS ਦੇ ਨਾਲ। ਪਰ ਜਿਹੜੀ ਟਰਾਂਜੀਸ਼ਨ ਆ, ਇਹ ਪੂਰਾ ਹਜੇ ਹੋਣ ਨੂੰ ਟਾਈਮ ਲੱਗੂਗਾ। ਆਪਾਂ ਵੀ ਜਾਣਦੇ ਹਾਂ ਕਿ ਮੇਅਰ ਨੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਦੀ ਪੂਰੀ ਕੋਸ਼ਿਸ਼ ਸੀ ਕਿ ਇਹ ਸਵਿਚ ਨਾ ਹੋਵੇ। ਮੇਅਰ ਬ੍ਰੈਂਡਾ ਲੌਕ, ਉਹਨਾਂ ਨੇ ਕਾਨੂੰਨੀ ਤੌਰ ਤੇ ਇਸ ਤਬਦੀਲੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਸਾਰੇ ਜਿਹੜੇ ਚੈਲੰਜ ਸੀਗੇ ਫੇਲ ਹੋ ਗਏ। ਪਰ ਉਹਦਾ ਫੇਲ ਹੋਣ ਦਾ ਨੁਕਸਾਨ ਇਹ ਹੋਇਆ ਕਿ ਡਿਲੇ ਹੋਣ ਲੱਗ ਪਿਆ। ਹੁਣ ਇਹ ਸਾਰੀ ਗੱਲਬਾਤ ਅਗਲੇ ਤੋਂ ਅਗਲੇ ਸਾਲ ਤੇ ਜਾ ਪਈ ਹੈ, ਮਤਲਬ ਹੋ ਸਕਦਾ ਉਹ ਤੋਂ ਵੀ ਅਗਲੇ ਤੇ ਜਾਵੇ। 27 ਦੇ ਐਂਡ ਤੱਕ ਸਾਰੀ ਟਰਾਂਜੀਸ਼ਨ ਪੂਰੀ ਹੋ ਸਕੂਗੀ। ਪਹਿਲਾਂ ਜਿਹੜਾ ਸਵਿਚ ਹੋਣਾ ਸੀ, ਇਹ ਐਂਡ ਆਫ 2026 ਹੋਣਾ ਸੀ, 26 ਦੇ ਵਿੱਚ ਹੋਣਾ ਸੀ, ਪਰ ਹੁਣ ਇੱਕ ਸਾਲ ਤਾਂ ਸਿੱਧਾ ਹੀ ਇਹ ਡਿਲੇ ਹੋ ਗਿਆ। ਕਹਿੰਦੇ ਵੀ 27 ਦੇ ਵਿੱਚ ਇਹ ਜਿਹੜਾ ਆ ਉਹ ਹੋਊਗਾ, ਇੱਕ ਸਾਲ ਵਾਧੂ ਲੱਗੂਗਾ ਇਹਦੇ ਉੱਤੇ। ਪੁਲਿਸ ਬੋਰਡ ਇਸ ਵੇਲੇ ਸਾਰਾ ਦੋਸ਼ ਦੇ ਰਿਹਾ ਮੇਅਰ ਦੇ ਉੱਤੇ ਕਿ ਮੇਅਰ ਦੀ ਜਿਹੜੀ ਲੀਗਲ ਫਾਈਟ ਸੀਗੀ, ਕਾਨੂੰਨੀ ਲੜਾਈ ਸੀ, ਉਹਨੇ ਸਾਰੀ ਪਲੈਨਿੰਗ ਰੋਕ ਦਿੱਤੀ 2023 ਤੇ 24 ਦੇ ਵਿੱਚ, ਤੇ ਜਿਹੜਾ ਅਸਰ ਸਾਨੂੰ ਹੁਣ ਇਸ ਵੇਲੇ ਇਹਦੇ ਉੱਤੇ ਪੈ ਰਿਹਾ। ਮੇਅਰ ਇਸ ਗੱਲ ਦੇ ਨਾਲ ਸਹਿਮਤ ਆ, ਉਹ ਕਹਿੰਦੇ ਇਹ ਤਾਂ ਐਵੇਂ ਬਲੇਮ ਗੇਮ ਆ ਵੀ ਸਾਡੇ ਉੱਤੇ ਦੋਸ਼ ਦਿੱਤਾ ਜਾ ਰਿਹਾ, ਰੌਲਾ ਇਹਨਾਂ ਦਾ ਹੀ ਆ ਅਸਲ ਦੇ ਵਿੱਚ। ਉਹ ਕਹਿੰਦੇ ਕਿ ਬੋਰਡ ਸਿਰਫ ਐਕਸਕਿਊਜ਼ਸ ਬਣਾ ਰਿਹਾ ਜਾਂ ਉਹਨਾਂ ਨੇ ਕਿਹਾ ਵੀ ਇਹ ਬਲੇਮ ਗੇਮ ਖੇਡੀ ਜਾ ਰਹੀ ਹੈ, ਸਿਰਫ ਦੋਸ਼ ਧਰਿਆ ਜਾ ਰਿਹਾ ਸਾਡੇ ਉੱਤੇ। ਪੁਲਿਸ ਟ੍ਰੇਨਿੰਗ ਸਪਾਟਸ ਹੀ ਹੈ ਨਹੀਂ। ਰੌਲਾ ਇਹ ਆ, ਬ੍ਰੈਂਡਾ ਲੌਕ ਨੇ ਇਹ ਕਿਹਾ ਕਿ ਅਸਲ ਕਾਰਨ ਇਹ ਆ ਕਿ ਜਿਹੜੇ BC police ਦੇ ਟ੍ਰੇਨਿੰਗ ਦੇ ਸਕੂਲ ਆ, ਉੱਥੇ ਇੱਕ ਨੰਬਰ ਆ ਇੰਨੇ, ਕਿਉਂਕਿ ਪੁਲਿਸ 'ਚ ਭਰਤੀ ਹੋਣੀ ਉਹਨੂੰ ਵੈਸੇ ਹੀ ਥੋੜ੍ਹਾ ਕਿਸੇ ਨੂੰ ਕੀਤਾ ਜਾ ਸਕਦਾ, ਉਹਦੀ ਟ੍ਰੇਨਿੰਗ ਹੋਣੀ, ਜਿੱਥੇ ਟ੍ਰੇਨਿੰਗ ਦੇਣੀ ਉੱਥੇ ਜਿਹੜੇ ਸੀਟਾਂ ਘੱਟ ਨੇ। ਸਰੀ ਨੂੰ ਹੁਣ ਹੋਰ ਆਫੀਸਰ ਚਾਹੀਦੇ ਆ। ਸਰੀ ਪੁਲਿਸ ਸਰਵਿਸ ਕੋਲੇ ਇਸ ਵੇਲੇ 552 ਆਫੀਸਰ ਨੇ, ਪਰ ਇਹਨਾਂ ਨੂੰ ਘੱਟੋ ਘੱਟ 785 ਚਾਹੀਦੇ ਆ, ਤੇ ਹੁਣ 785 ਚਾਹੀਦੇ, ਕੱਲ੍ਹ ਨੂੰ ਭਵਿੱਖ ਦੇ ਵਿੱਚ ਉਹਨਾਂ ਦਾ ਏਮ ਆ ਕਿ 860 ਚਾਹੀਦੇ, ਹੈਗੇ 552 ਨੇ। RCMP ਹਜੇ ਵੀ ਸਰੀ ਦੇ ਕੁਝ ਏਰੀਆਜ਼ ਦੇ ਵਿੱਚ ਕੰਮ ਕਰ ਰਿਹਾ, ਕਿਉਂਕਿ SPS ਕੋਲ ਐਨਫ ਆਫੀਸਰ ਹੈ ਨਹੀਂ। RCMP ਕਈ ਜਿਹੜੇ ਹਿੱਸੇ ਆ ਸਿਟੀ ਦੇ, ਉਹਨਾਂ ਨੂੰ ਹੈਂਡਲ ਕਰ ਰਹੀ ਆ। ਸੋ ਜਿਹੜੀ ਕਾਸਟ ਆ ਉਹ ਹੁਣ ਕਿੰਨੀ ਪੈ ਰਹੀ ਆ ਇਹਨੂੰ RCMP ਨੂੰ ਰੱਖਣ ਦੀ, ਉਹ ਮਾਮਲਾ ਵੀ ਹਜੇ ਅਨਕਲੀਅਰ ਆ। ਪਰ ਮਤਲਬ ਉਹਨਾਂ ਨੇ ਕਿਹਾ ਤਾਂ ਹੈ ਸਿਟੀ ਨੇ ਵੀ ਅਸੀਂ ਕਵਰ ਕਰਾਂਗੇ। ਪ੍ਰੋਵਿੰਸ ਨੇ ਸਿਟੀ ਨੂੰ ਜਿਹੜਾ ਦੇ ਰਿਹਾ ਉਹ 250 ਮਿਲੀਅਨ ਡਾਲਰ। BC ਸਹਿਮਤ ਹੋਇਆ ਇਸ ਗੱਲ ਦੇ ਉੱਤੇ ਕਿ ਸਿਟੀ ਨੂੰ 250 ਮਿਲੀਅਨ ਡਾਲਰ ਦਿੱਤਾ ਜਾਊਗਾ ਤੇ ਔਰ ਇਹ 34 ਤੱਕ ਦੇਣਾ ਇਹਨਾਂ ਨੇ ਉਹਨੂੰ ਸਪਰੈਡ ਕਰਕੇ, ਮਤਲਬ ਜਿਹੜਾ ਟੈਕਸ ਪੇਅਰ ਆ ਉਹਨਾਂ ਦੇ ਉੱਤੇ ਸਿੱਧਾ ਬੋਝ ਨਹੀਂ ਪਊਗਾ ਤੇ ਸਿਟੀ ਦੀ ਜਿਹੜੀ ਹੈਲਪ ਹੋ ਜਾਊਗੀ। ਪਰ ਅਜੇ ਵੀ ਜਿਹੜਾ ਰੇੜਕਾ ਇਹਨਾਂ ਦਾ ਆਪਸ ਦੇ ਵਿੱਚ ਆ ਉਹ ਚੱਲੀ ਜਾਂਦਾ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਇਹ ਮੇਅਰ ਉਹਦੇ ਖਿਲਾਫ ਸੀਗੀ।
ਇਹਨਾਂ ਨੇ ਚਾਹਿਆ ਸੀ ਕਿ ਸਰੀ ਦੀ ਲੋਕਲ ਪੁਲਿਸ ਨਾ ਆਵੇ, ਆਰਸੀਐਮਪੀ ਹੀ ਰਹਿਣੀ ਚਾਹੀਦੀ ਔਰ ਇਹਨਾਂ ਦੀ ਰਾਏ ਦੇ ਵਿੱਚ ਆਰਸੀਐਮਪੀ ਬੈਟਰ ਆਪਸ਼ਨ ਸੀ। ਪਰ ਇਹਨਾਂ ਦਾ ਕਿਹਾ ਹੁਣ ਉਸੇ ਗੱਲ ਨੂੰ ਸਰੀ ਪੁਲਿਸ ਕਹਿ ਰਹੀ ਹੈ ਕਿ ਇਹਨਾਂ ਦੇ ਵਿਰੋਧ ਕਰਕੇ ਡਿਲੇ ਹੋਇਆ ਸਾਰਾ। ਤੇ ਮੇਅਰ ਦਾ ਲੌਜਿਕ ਇਹ ਆ ਵੀ ਅਸਲ ਦੇ ਵਿੱਚ ਟ੍ਰੇਨਿੰਗ ਸਪੌਟਸ ਹੀ ਹੈ ਨਹੀਂ, ਵੀ ਇਹ ਬਲੇਮ ਗੇਮ ਆ, ਵੀ ਜਦੋਂ ਅਸੀਂ ਕਹਿ ਹੀ ਦਿੱਤਾ ਕਾਨੂੰਨੀ ਤੌਰ ਦੇ ਉੱਤੇ ਇਹ ਸਾਡਾ ਕਸੂਰ ਕੋਈ ਨਹੀਂ ਹੈ ਇਹਦੇ ਵਿੱਚ, ਇਹ ਕਾਨੂੰਨੀ ਅੜਚਣਾਂ ਹੀ ਨੇ ਇਹਦੇ ਵਿੱਚ ਜਿਹੜੀਆਂ ਮੂਹਰੇ ਆ ਰਹੀਆਂ ਨੇ। ਸੋ ਦੇਖੋ ਇਸ ਮਾਮਲੇ ਦੇ ਵਿੱਚ ਹੁਣ ਕੀ ਬਣਦਾ, ਪਰ ਇਹ ਮਾਮਲਾ ਕਿਸੇ ਨਾ ਕਿਸੇ ਤਰ੍ਹਾਂ ਸੁਲਝਣਾ ਚਾਹੀਦਾ। ਜਿੰਨੀ ਜਲਦੀ ਟਰਾਂਜੀਸ਼ਨ ਹੋਊਗੀ, ਓਨਾ ਸਰੀ ਦੇ ਲੋਕਾਂ ਦੇ ਉੱਤੇ ਜਿਹੜਾ ਬੋਝ ਘੱਟ ਪਊਗਾ, ਕਿਉਂਕਿ ਐਸਪੀਐਸ ਤਾਂ ਚੱਲ ਹੀ ਰਹੀ ਹੈ, ਉਹਦੇ ਨਾਲ ਨਾਲ ਜਿਹੜੀ ਦੂਜੀ ਪੁਲਿਸ ਫੋਰਸ ਆ ਉਹਨੂੰ ਰੱਖਣ ਦਾ ਜਿਹੜਾ ਬੋਝ ਆ ਉਹ ਵੀ ਇਹਨਾਂ ਦੇ ਉੱਤੇ ਪੈ ਰਿਹਾ ਹੈ ਤੇ ਉਹਦੀ ਕਾਸਟ ਕਲੀਅਰ ਨਹੀਂ ਹੈ ਕਿ ਕਿੰਨੀ ਕੁ ਉਹਦੀ ਕਾਸਟ ਆ ਰਹੀ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।